ਕੈਬਨਿਟ ਮੀਟਿੰਗ ਵਿੱਚ Punjab ਅੰਦਰ ਸ਼ਰਾਬ ਵਿਕਰੀ ਲਈ ਨਵੀਂ ਐਕਸਾਈਜ਼ ਪਾਲਿਸੀ ਬਣਾਉਣ ਦੇ ਐਲਾਨ ਤੋਂ ਬਾਅਦ ਇਸ ਦਾ ਅਸਰ ਸ਼ਰਾਬ ਠੇਕਿਆਂ ਦੀ ਬੋਲੀ ਉੱਤੇ ਪੈਂਦਾ ਨਜ਼ਰ ਆ ਰਿਹਾ ਹੈ। ਸੂਬੇ ਅੰਦਰ ਆਉਂਦੇ ਸੀਜ਼ਨ ਲਈ ਜਾਰੀ ਠੇਕਿਆਂ ਦੀ ਬੋਲੀ ਵਿੱਚ ਠੇਕੇਦਾਰਾਂ ਦੀ ਦਿਲਚਸਪੀ ਘਟ ਗਈ ਹੈ। ਸਿੱਟੇ ਵਜੋਂ ਕਈ ਥਾਵਾਂ ਉੱਤੇ ਬੋਲੀ ਸਥਗਿਤ ਕਰਨੀ ਪਈ। ਫਿਰੋਜ਼ਪੁਰ ਜ਼ਿਲ੍ਹੇ ਵਿੱਚ ਠੇਕੇਦਾਰਾਂ ਨੇ ਬੋਲੀ ਲਈ ਆਵੇਦਨ ਹੀ ਨਹੀਂ ਕੀਤਾ, ਜਿਸ ਤੋਂ ਬਾਅਦ ਸ਼ਰਾਬ ਠੇਕਿਆਂ ਦੀ ਬੋਲੀ ਰੱਦ ਕਰਨੀ ਪਈ ਤੇ ਇਸ ਲਈ ਅਗਲੀ ਤਰੀਕ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ।
ਉਹਦੇ ਚ I tell you, there are two reasons. ਸਭ ਤੋਂ ਵੱਡੀ ਗੱਲ ਤਾਂ ਇੱਕ ਹੈ ਕਿ ਪਿਛਲਾ ਫਾਈਨੈਂਸ਼ੀਅਲ ਈਅਰ ਇਹ ਬਹੁਤ ਜ਼ਿਆਦਾ ਪ੍ਰੋਸਪੈਰਿਟੀ ਵਾਲਾ ਨਹੀਂ ਸੀ ਰਿਹਾ ਠੇਕੇਦਾਰਾਂ ਲਈ। ਉਹ ਲਾਸਸ ਜ਼ਿਆਦਾ ਸੀ। ਉਹ ਲਾਸਸ ਕਰਕੇ ਉਹਨਾਂ ਕੋਲ ਪੂੰਜੀ ਬਹੁਤ ਘੱਟ ਸੀ। ਉਹ ਪੂੰਜੀ ਕਰਕੇ ਹੀ ਉਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਸੀ, ਕੋਈ ਉਹਨਾਂ ਨੇ ਐਂਗਜ਼ਾਇਟੀ ਵੀ ਨਹੀਂ, ਕੋਈ ਈਗਰਨੈਸ ਜਾਂ ਕੋਈ ਇਹਦੇ ਵਿੱਚ ਉਹਨਾਂ ਨੇ ਨਹੀਂ ਵਿਖਾਈ। ਪਰ ਇੱਕ ਹੋਰ ਕਾਰਨ ਜਿਹੜਾ ਵਿੱਚ ਨੋਟਬੰਦੀ ਦਾ ਵੀ ਆ ਗਿਆ ਤੇ ਉਸ ਤੋਂ ਇਲਾਵਾ ਇੱਕ ਨੈਸ਼ਨਲ ਹਾਈਵੇ ਦਾ, because national highway ਦੀ ਇੱਕ ਸੁਪਰੀਮ ਕੋਰਟ ਵੱਲੋਂ ਡਾਇਰੈਕਸ਼ਨਸ ਹੈ ਕਿ ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ, ਪੰਜ ਸੌ ਮੀਟਰ ਦੇ ਘੇਰੇ ਵਿੱਚ ਕੋਈ ਠੇਕਾ ਨੈਸ਼ਨਲ ਹਾਈਵੇ ਤੋਂ ਦੂਰੀ ਤੋਂ ਕੋਈ ਨਹੀਂ ਖੋਲ੍ਹ ਸਕਦਾ। ਉਹ ਉਸ ਨੇ ਵੀ ਬਹੁਤ ਪ੍ਰਭਾਵਿਤ ਕੀਤਾ। ਇਸ ਕਰਕੇ ਠੇਕੇਦਾਰਾਂ ਦੇ ਵਿੱਚ ਰੁਝਾਨ ਵੀ ਘੱਟ ਸੀਗਾ, ਰੁਚੀ ਵੀ ਘੱਟ ਸੀ ਐਂਡ ਇੱਕ ਸੈਂਸ ਆਫ ਲਾਈਕ ਇਨਸਿਕਿਉਰਿਟੀ ਜਿਹੜੀ ਹੈ, ਉਹ ਪ੍ਰਵੇਲ ਕਰ ਰਹੀ ਸੀ ਉਹਨਾਂ ਦੇ ਮਾਈਂਡ 'ਚ।